ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੀਵਾਲੀ ਤੋਂ ਪਹਿਲਾਂ ਇਸ ਗੱਲ ਦਾ ਧਿਆਨ ਰੱਖੋ ਕਿ ਤੁਹਾਡੇ ਕੋਲੋਂ ਕਿਤੇ ਇਹ ਗਲਤੀ ਨਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਦੀਵਾਲੀ ਦਾ ਤਿਉਹਾਰ ਅਤੇ ਬੰਦੀ ਛੋੜ ਦਿਵਸ ਜੋ ਆ ਰਿਹਾ ਹੈ, ਇਹਦੇ ਵਿੱਚ ਕੁਝ ਖਾਸ ਗੱਲਾਂ ਜੋ ਸਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ। ਦੀਵਾਲੀ ਤੋਂ ਪਹਿਲਾਂ ਮਹਾਂਪੁਰਖ ਕੋਈ ਬਚਨ ਕਰਿਆ ਕਰਦੇ ਸੀ ਤੇ ਜੇ ਆਪਾਂ ਮੰਨ ਲਵਾਂਗੇ, ਜਿੱਥੇ ਸਾਡੇ ਤਿਉਹਾਰ ਇਹ ਦਿਨ ਜਿਹੜੇ ਹਨ ਵਧੀਆ ਬਤੀਤ ਹੋ ਜਾਣਗੇ ਤੇ ਸਾਡੇ ਸਵਾਸ ਵੀ ਸਫਲੇ ਹੋ ਜਾਣਗੇ। ਆਓ ਇੱਕ ਸੱਚੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਸ ਤਰ੍ਹਾਂ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਇੱਕ ਵਾਰ ਕੋਈ ਬੀਬੀ ਸੀ ਤੇ ਬਹੁਤ ਘਰ ਵਿੱਚ ਗਰੀਬੀ ਸੀ। ਇੱਕ ਤਾਂ ਘਰ ਵਿੱਚ ਗਰੀਬੀ ਤੇ ਦੂਜਾ ਘਰ ਵਾਲਾ ਵੀ ਗੁਜ਼ਰ ਗਿਆ। ਜਦੋਂ ਫਿਰ ਘਰ ਵਾਲਾ ਸਿਰ ਤੇ ਨਾ ਰਹੇ, ਕੱਲੀ ਬੀਬੀ ਨੂੰ, ਕੱਲੀ ਘਰ ਵਾਲੀ ਨੂੰ ਬੱਚਿਆਂ ਨੂੰ ਪਾਲਣਾ ਬੜਾ ਔਖਾ ਹੋ ਜਾਂਦਾ ਹੈ। ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ, ਸਾਡੀ ਪਰਮਾਤਮਾ ਜੀ ਇਹੋ ਜਿਹੇ ਇਨਸਾਨ ਭੇਜ ਦਿੰਦੇ ਹਨ ਜੋ ਚੰਗੀ ਸੇਧ ਦੇਣ ਦਾ ਕੰਮ ਕਰਦੇ ਹਨ। ਸਾਡੀ ਜ਼ਿੰਦਗੀ ਉਹਨਾਂ ਨਾਲ ਬਦਲ ਜਾਂਦੀ ਹੈ। ਪਰਮਾਤਮਾ ਕਿਤੇ ਕਿਰਪਾ ਹੀ ਕਰ ਦੇਵੇ, ਮਹਾਂਪੁਰਖਾਂ ਦੇ ਨਾਲ ਕਿਧਰੇ ਮੇਲ ਨਾ ਹੋ ਜਾਵੇ, ਮਹਾਂਪੁਰਖਾਂ ਨਾਲ ਕਿਤੇ ਮੇਲ ਹੀ ਹੋ ਜਾਵੇ। ਹੁਣ ਜਦੋਂ ਵਿਚਾਰੀ ਦੁਖੀ ਸੀ, ਦੁਖੀ ਬੰਦਾ ਤਾਂ ਬੜੇ ਹੀਲੇ ਵਸੀਲੇ ਕਰਦਾ ਹੈ। ਮਹਾਂਪੁਰਖ ਦੇ ਕੋਲ ਆ ਗਈ ਫਿਰ, ਕਿਉਂਕਿ ਕਿਸੇ ਨੇ ਦੱਸਿਆ ਸੀ ਤੂੰ ਹੰਸਾਲੀ ਸਾਹਿਬ ਚਲੀ ਜਾ, ਉੱਥੇ ਬਾਬਾ ਜੀ ਹਨ, ਇੱਕ ਮਹਾਂਪੁਰਖ ਹਨ, ਉਹਨਾਂ ਦੇ ਅੱਗੇ ਜਾ ਕੇ ਬੇਨਤੀ ਕਰੀਂ, ਉਹ ਤੈਨੂੰ ਕੋਈ ਜੁਗਤ ਦੱਸਣਗੇ, ਜਿਵੇਂ ਕਹਿਣਗੇ ਉਵੇਂ ਹੀ ਮੰਨ ਲਵੀਂ, ਤੇਰਾ ਭਲਾ ਹੋ ਜਾਵੇਗਾ। ਬੀਬੀ ਚਲੀ ਗਈ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਨੂੰ ਕਹਿਣ ਲੱਗੀ, ਜੀ ਮੈਂ ਬੜੀ ਗਰੀਬ ਹਾਂ, ਮੇਰੇ ਤੇ ਕਿਰਪਾ ਕਰੋ, ਮੇਰੀ ਗਰੀਬੀ ਖਤਮ ਕਰ ਦਿਓ। ਬਾਬਾ ਜੀ ਕਹਿੰਦੇ ਕਿ ਭਾਈ ਕਿਰਪਾ ਤਾਂ ਗੁਰੂ ਸਾਹਿਬ ਨੇ ਕਰਨੀ ਹੈ, ਪਾਠ ਕਰਿਆ ਕਰੋ, ਅਰਦਾਸ ਕਰਿਆ ਕਰੋ। ਇੱਕ ਹੋਰ ਗੱਲ ਕਹਿ ਦਿੱਤੀ ਕਿ ਕਹਿੰਦੇ ਭਾਈ ਇੱਕ ਤੇਰੇ ਘਰ ਵਿੱਚ ਸੰਦੂਖ ਪਿਆ ਹੈ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ, ਸਾਫ਼ ਜਾ ਕੇ ਕਰ ਦੀਵਾਲੀ ਵਾਲੇ ਦਿਨ ਤੱਕ। ਕਈ ਲੋਕ ਆਮ ਹੀ ਵੇਖੋ ਕਿ 15 ਦਿਨ ਪਹਿਲਾਂ ਜਾਂ 10 ਦਿਨ ਪਹਿਲਾਂ ਘਰ ਦੀ ਸਫਾਈ ਕਰਦੇ ਹੁੰਦੇ ਸੀ। ਉਹ ਬੀਬੀ ਘਰੇ ਆਈ, ਉਹਨੇ ਸੋਚਿਆ ਕਿ ਮੈਂ ਵੀ ਸਾਫ਼ ਸਫਾਈ ਕਰ ਲਵਾਂ, ਵੈਸੇ ਤਾਂ ਰੋਜ਼ ਕਰਦੀ ਹਾਂ, ਸੰਦੂਖ ਵੀ ਰੋਜ਼ ਸਾਫ਼ ਕਰਦੀ ਹਾਂ, ਚਲੋ ਜੇ ਬਾਬਾ ਜੀ ਨੇ ਕਿਹਾ ਇੱਕ ਵਾਰੀ ਹੋਰ ਦੁਬਾਰਾ ਸਾਫ਼ ਕਰ ਲੈਂਦੀ ਹਾਂ।
ਕਿਉਂਕਿ ਵੇਖੋ ਮਹਾਂਪੁਰਖਾਂ ਦੇ ਬਚਨ ਹਨ, ਆਪਾਂ ਜੇਕਰ ਮੰਨ ਲਈਏ ਸਾਡਾ ਭਲਾ ਹੋ ਜਾਂਦਾ ਹੈ ਉਹਦੇ ਵਿੱਚ। ਫਿਰ ਉਹਨੇ ਆ ਕੇ ਘਰ ਦੇ ਵਿੱਚ ਦੁਬਾਰਾ ਉਹ ਸੰਦੂਕ ਨੂੰ ਸਾਫ਼ ਕੀਤਾ। ਪਹਿਲਾਂ ਸੰਦੂਕ ਹੀ ਹੁੰਦੇ ਸੀ, ਹੁਣ ਤਾਂ ਪੇਟੀਆਂ, ਅਲਮਾਰੀਆਂ ਜਾਂ ਕੱਪ ਬੋਰਡ ਆਪਾਂ ਘਰਾਂ ਵਿੱਚ ਬਣਵਾ ਰਹੇ ਹਾਂ। ਪਹਿਲਾਂ ਸੰਦੂਕ ਹੀ ਹੋਇਆ ਕਰਦੇ ਸੀ। ਉਸ ਬੀਬੀ ਨੇ ਜਦੋਂ ਸੰਦੂਕ ਸਾਫ਼ ਕੀਤਾ ਤੇ ਚੰਗੀ ਤਰ੍ਹਾਂ ਵੇਖਿਆ, ਵਾਰ-ਵਾਰ ਵੇਖਿਆ ਕਿ ਉਹਦੇ ਵਿੱਚ ਇੱਕ ਗੁਟਕਾ ਸਾਹਿਬ ਸੀ, ਬਿਰਧ ਸੀ, ਜਿਸ ਦੇ ਅੰਗ ਜਿਹੜੇ ਸਨ ਪਾਟੇ ਹੋਏ ਸੀ। ਹੁਣ ਮਹਾਂਪੁਰਖਾਂ ਦੇ ਕੋਲ ਜਾ ਕੇ ਦੱਸਿਆ ਤੇ ਬੜੀ ਉਦਾਸ ਹੋ ਗਈ। ਮਹਾਂਪੁਰਖ ਕਹਿਣ ਲੱਗੇ, ਵੇਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਇਹੀ ਬਾਣੀ ਹੈ ਜਿਹੜੀ ਗੁਟਕਾ ਸਾਹਿਬ ਦੇ ਵਿੱਚ ਹੈ। ਇਹ ਇੱਕ ਰੂਪ ਹੈ ਗੁਟਕਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਇਸ ਕਰਕੇ ਭਾਈ ਇਹ ਬੇਅਦਬੀ ਹੈ। ਫਿਰ ਉਹ ਬੀਬੀ ਬੜੀ ਪਰੇਸ਼ਾਨ ਹੋਈ ਤੇ ਕਹਿਣ ਲੱਗੀ, ਮੈਂ ਤਾਂ ਪਹਿਲਾਂ ਹੀ ਕਰਮਾਂ ਦੀ ਮਾਰੀ ਹਾਂ। ਬਾਬਾ ਜੀ ਮਹਾਂਪੁਰਖਾਂ ਨੇ ਆਖਿਆ ਕਿ ਉਦਾਸ ਹੋਣ ਦੀ ਤੁਹਾਨੂੰ ਕੋਈ ਲੋੜ ਨਹੀਂ। ਵੇਖੋ ਚਿਰਾਂ ਤੋਂ ਇਹ ਗੁਟਕਾ ਸਾਹਿਬ ਇੱਦਾਂ ਹੀ ਸੰਦੂਕ ਵਿੱਚ ਬੰਦ ਰਿਹਾ ਹੈ। ਇਹ ਗੁਰੂ ਦੀ ਜਿਹੜੀ ਬਾਣੀ ਹੈ, ਹੁਣ ਤੁਸੀਂ ਭਾਈ ਕੀ ਕਰਨਾ ਹੈ, ਇਹਦਾ ਸਤਿਕਾਰ ਨਾ ਹੋਣ ਕਰਕੇ ਬੇਕਦਰੀ ਹੋ ਗਈ ਹੈ। ਇਸ ਕਰਕੇ ਨਾ ਉਹ ਫਿਰ ਕਹਿਣ ਲੱਗੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਮੇਰੀ ਸੱਸ ਨੇ ਇਹ ਰੱਖ ਦਿੱਤਾ ਹੋਣਾ ਹੈ ਸੰਦੂਕ, ਹੋ ਸਕਦਾ ਹੈ ਉਹਦੇ ਬੱਚੇ ਲੰਮੇ ਸਮੇਂ ਤੋਂ ਪਿਆ ਰਿਹਾ ਹੋਵੇ। ਬਾਬਾ ਜੀ ਕਹਿੰਦੇ, ਚਲੋ ਭਾਈ ਕਈ ਵਾਰੀ ਵੱਡਿਆਂ ਤੋਂ ਗਲਤੀ ਹੋ ਜੇ, ਫਿਰ ਉਹਦਾ ਹਰਜਾਨਾ ਜਿਹੜਾ ਹੈ ਉਹਨਾਂ ਦੇ ਬੱਚਿਆਂ ਨੂੰ ਅੱਗੇ ਭੁਗਤਣਾ ਪੈਂਦਾ ਹੈ। ਕੋਈ ਗੱਲ ਨਹੀਂ, ਮਹਾਰਾਜ ਬਖਸ਼ਣਹਾਰ ਹਨ, ਹੁਣ ਆਪਾਂ ਕੀ ਕਰਨਾ ਹੈ, ਪਾਠ ਕਰਨਾ ਹੈ, ਅਰਦਾਸ ਕਰਨੀ ਹੈ। ਜਿਹੜਾ ਬਿਰਧ ਗੁਟਕਾ ਸਾਹਿਬ ਹੈ ਉਹਨੂੰ ਅਰਦਾਸ ਕਰਕੇ ਗ੍ਰੰਥੀ ਸਾਹਿਬ ਜੀ ਨੇ ਬਹੁਤ ਪ੍ਰੇਮ ਨਾਲ ਅਗਨ ਭੇਟ ਕੀਤਾ, ਕਿਉਂਕਿ ਅੰਗ ਬਹੁਤ ਜ਼ਿਆਦਾ ਫਟੇ ਹੋਏ ਸੀਗੇ। ਸਮਾਂ ਬੀਤਦਾ ਗਿਆ। ਉਹ ਭੈਣ ਦਾ ਕੋਈ ਰਿਸ਼ਤੇਦਾਰ ਸੀ ਬਾਹਰ ਦੁਬਈ ਵਿੱਚ। ਉਹ ਕਹਿਣ ਲੱਗੇ, ਹੁਣ ਕੀ ਕਰਦੇ ਆਂ, ਤੇਰੇ ਬੇਟੇ ਨੂੰ ਦੁਬਈ ਲੈ ਜਾਂਦੇ ਆਂ, ਤੂੰ ਵੀ ਰਾਜ਼ੀ ਆਂ? ਕਹਿੰਦੀ, ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ, ਰੋਟੀ ਤਾਂ ਅਸੀਂ ਮਸਾਂ ਖਾਂਦੇ ਹਾਂ, ਦੁਬਈ ਦੇ ਵੀਜ਼ੇ ਵਾਸਤੇ ਪੈਸੇ ਕਿੱਥੋਂ ਆਉਣਗੇ? ਉਹ ਕਹਿੰਦੇ ਕਿ ਕੋਈ ਨਹੀਂ, ਅਸੀਂ ਦੇਵਾਂਗੇ, ਟਿਕਟ ਤੇ ਜਹਾਜ਼ ਦੇ ਪੈਸੇ ਵੀ ਅਸੀਂ ਲਾ ਲਵਾਂਗੇ। ਉਹ ਕਹਿਣ ਲੱਗੇ, ਕੋਈ ਗੱਲ ਨਹੀਂ, ਪੈਸੇ ਅਸੀਂ ਲਾਉਣੇ ਹਨ, ਜਦੋਂ ਇੱਥੇ ਆ ਕੇ ਕਮਾਵੇਗਾ ਉਦੋਂ ਸਾਨੂੰ ਦੇ ਦੇਵੇਗਾ। ਕਹਿੰਦੀ ਕਿ ਚਲੋ ਜਿਵੇਂ ਵਾਹਿਗੁਰੂ ਦੀ ਕਿਰਪਾ ਹੋਵੇ। ਉਸ ਪਰਿਵਾਰ ਦੇ ਰਿਸ਼ਤੇਦਾਰਾਂ ਨੇ ਬਾਂਹ ਫੜ ਲਈ ਤੇ ਉਹਦੀ ਗਰੀਬੀ ਜਿਹੜੀ ਸੀ ਹੁਣ ਪਰਿਵਾਰ ਦੀ ਖਤਮ ਹੋ ਗਈ। ਉਹ ਜਿਹੜਾ ਬੱਚਾ ਸੀ ਅੱਗੇ, ਉਹਦੇ ਅੱਗੇ ਜਿਹੜਾ ਬੇਟਾ ਸੀ ਉਹ ਵੀ ਕੈਨੇਡਾ ਚਲਿਆ ਗਿਆ। ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਸਾਡੇ ਕਹਿਣ ਦਾ ਭਾਵ ਇਹ ਹੈ ਜੀ ਕਿ ਇਹ ਰਾਹ ਉਹਨਾਂ ਨੂੰ ਮਿਲ ਗਿਆ। ਕਈ ਵਾਰੀ ਆਪਾਂ ਦੀਵਾਲੀ ਤੋਂ ਪਹਿਲਾਂ ਕੀ ਗਲਤੀਆਂ ਕਰਦੇ ਹਾਂ, ਇਹ ਤਾਂ ਇੱਕ ਘਰ ਦੀ ਕਹਾਣੀ ਹੈ। ਆਪਾਂ ਕੀ ਕਰਦੇ ਹਾਂ ਕਿ ਇੱਕ ਕੈਲੰਡਰ ਲਿਆਉਂਦੇ ਹਾਂ ਸਾਲ ਦਾ, ਉੱਪਰ ਗੁਰੂ ਮਹਾਰਾਜ ਦੀ ਫੋਟੋ ਹੁੰਦੀ ਹੈ। ਵੇਖੋ ਕੁਝ ਸਨਾਤਨ ਧਰਮ ਦੇ ਦੇਵੀ ਦੇਵਤੇ ਹਨ, ਜਿਹੜੇ ਹਿੰਦੂ ਵੀਰ ਹਨ ਉਹਨਾਂ ਦੇ ਦੇਵੀ ਦੇਵਤਿਆਂ ਦੀ ਫੋਟੋ ਹੁੰਦੀ ਹੈ, ਉਹਨਾਂ ਨੂੰ ਅਸੀਂ ਫਿਰ ਫੋਲਡ ਕਰਕੇ ਸੁੱਟ ਦਿੰਦੇ ਹਾਂ। ਵੇਖੋ ਭਾਵੇਂ ਸ਼ਬਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ, ਪਰ ਜਦੋਂ ਕਿਸੇ ਚੀਜ਼ ਦੇ ਨਾਲ ਸਾਡੀ ਭਾਵਨਾ ਜੁੜੀ ਹੋਵੇ ਕਿ ਇਹ ਫੋਟੋ, ਇਹ ਤਸਵੀਰ ਗੁਰੂ ਨਾਨਕ ਸਾਹਿਬ ਜੀ ਦੀ ਹੈ, ਇਹ ਕਲਗੀਧਰ ਪਾਤਸ਼ਾਹ ਜੀ ਦੀ ਹੈ, ਜਿਸ ਤਰ੍ਹਾਂ ਹਜ਼ੂਰ ਸਾਹਿਬ ਵੀ ਮਹਾਰਾਜ ਜੀ ਦਾ ਸਰੂਪ ਹੈ, ਕਲਗੀਧਰ ਜੀ ਦਾ ਹੈ, ਜਿਸ ਨੂੰ ਅਸਲ ਸਰੂਪ ਮੰਨਦੇ ਹਾਂ, ਪੁਰਾਤਨ ਸਰੂਪ। ਪਰ ਅਸਲ ਵਿੱਚ ਗੱਲ ਇਹੀ ਹੈ, ਜਦੋਂ ਅਸੀਂ ਉਸ ਨੂੰ ਸੁੱਟ ਦਿੰਦੇ ਹਾਂ, ਕਈ ਵਾਰੀ ਸਫਾਈਆਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਦਾ ਕਿ ਕਿੰਨੀ ਵੱਡੀ ਬੇਅਦਬੀ ਹੋ ਜਾਂਦੀ ਹੈ। ਇੱਕ ਸਾਲ ਪਹਿਲਾਂ ਆਪਾਂ ਉਹ ਕੈਲੰਡਰ ਦੀ ਸੇਵਾ ਕਰਦੇ ਹਾਂ, ਸਫਾਈਆਂ ਕਰਦੇ ਹਾਂ, ਜਦੋਂ ਧੂਪ ਬੱਤੀ ਵੀ ਕਰਦੇ ਹਾਂ, ਪਰ ਦੀਵਾਲੀ ਤੋਂ ਪਹਿਲਾਂ ਝਾੜ ਚੜ੍ਹਾਈਆ ਕਰਦੇ ਹਾਂ। ਉਸ ਵੇਲੇ ਅਸੀਂ ਕਹਿੰਦੇ ਕਿ ਘਰ ਵਿੱਚ ਪੈਸਾ ਆਊਗਾ, ਲక్ష్ਮੀ ਆਊਗੀ। ਵੇਖੋ ਫਿਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਅਸੀਂ ਬਾਹਰ ਸੁੱਟ ਦਿੰਦੇ ਹਾਂ, ਪਤਾ ਹੀ ਨਹੀਂ ਲੱਗਦਾ ਕਿ ਗੁਰਬਾਣੀ ਲਿਖੀ ਹੋਈ ਹੈ। ਕਿਤਾਬਾਂ ਵੀ ਹੁੰਦੀਆਂ ਹਨ ਜਾਂ ਬਹੁਤ ਐਸੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਉੱਪਰ ਗੁਰਬਾਣੀ ਲਿਖੀ ਹੁੰਦੀ ਹੈ। ਤੁਸੀਂ ਕੀ ਕਰਨਾ ਹੈ? ਗੁਰੂ ਘਰ ਜਾਓ, ਗੁਰਦੁਆਰਾ ਸਾਹਿਬ ਤੇ ਗ੍ਰੰਥੀ ਸਿੰਘ ਜੀ ਦੇ ਨਾਲ ਗੱਲ ਕਰੋ ਕਿ ਭਾਈ ਸਾਹਿਬ ਜੀ, ਇਹਨਾਂ ਦਾ ਕੀ ਕਰਨਾ ਹੈ, ਜਾਂ ਗੁਰਦੁਆਰਾ ਸਾਹਿਬ ਜਾ ਕੇ ਇਹਨਾਂ ਨੂੰ ਰੱਖ ਆਓ, ਜਾਂ ਜਿਹੜਾ ਅੰਗੀਠਾ ਸਾਹਿਬ ਬਣੇ ਹੋਏ ਹਨ ਉੱਥੇ ਵੀ ਆਪਾਂ ਇਹ ਗੁਟਕਾ ਸਾਹਿਬ ਜਿਹੜੇ ਬਿਰਧ ਹਨ ਉਹ ਰੱਖ ਕੇ ਆ ਸਕਦੇ ਹਾਂ। ਕਈ ਸੱਜਣ ਬੜੀ ਵੱਡੀ ਗਲਤੀ ਕਰਦੇ ਹਨ ਤੇ ਉਹ ਇਉਂ ਕਰਦੇ ਹਨ ਕਿ ਪਾਣੀ 'ਚ ਤਾਰ ਦਿੰਦੇ ਹਨ, ਨਦੀ 'ਚ ਤਾਰ ਦਿੰਦੇ ਹਨ। ਭਾਈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਨਾ ਕਈ ਵਾਰ ਕਚਰਾ ਇਕੱਠਾ ਹੋ ਜਾਂਦਾ ਹੈ, ਫਿਰ ਕਿੰਨੀ ਵੱਡੀ ਬੇਅਦਬੀ ਹੈ। ਇਹ ਭੁੱਲ ਸਾਨੂੰ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ ਕਦੇ ਵੀ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਸੇਧ ਲੈਣੀ ਹੈ। ਤੇ ਮਹਾਂਪੁਰਖ ਆਖਦੇ ਹੁੰਦੇ ਸੀ ਕਿ ਭਾਈ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜੀ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪੁੱਜੇ। ਉੱਥੇ ਸੰਗਤਾਂ ਨੇ ਚਾਅ ਵਿੱਚ ਘਿਓ ਦੇ ਦੀਵੇ ਬਾਲੇ, ਬੜੀ ਖੁਸ਼ੀ ਮਨਾਈ ਤੇ ਉਹਨਾਂ ਨੂੰ ਆਪਾਂ ਬੰਦੀ ਛੋੜ ਦਿਵਸ ਵਜੋਂ ਮਨਾਉਂਦੇ ਹਾਂ। ਇਹ ਸਾਂਝਾ ਤਿਉਹਾਰ ਹੈ ਹਿੰਦੂਆਂ ਦਾ ਵੀ ਤੇ ਸਿੱਖਾਂ ਦਾ ਵੀ। ਹੁਣ ਤੁਸੀਂ ਭਾਈ ਕੀ ਕਰਨਾ ਹੈ? ਮਹਾਰਾਜ ਅੱਗੇ ਬੇਨਤੀ ਕਰਨੀ ਹੈ, ਸਤਿਗੁਰੂ ਸੱਚੇ ਪਾਤਸ਼ਾਹ, ਬੰਦੀ ਛੋੜ ਦਿਵਸ ਹੈ, ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੋ, ਮਹਾਰਾਜ ਸਾਡੀ ਵੀ ਬੰਦ ਖਲਾਸੀ ਕਰੋ। ਤੇ ਸਾਧ ਸੰਗਤ ਜੀ, ਇਹਨਾਂ ਦਿਨਾਂ ਵਿੱਚ ਜਿਵੇਂ ਆਪਾਂ ਘਰ ਦੀ ਸਾਫ਼ ਸਫਾਈ ਕਰਦੇ ਹਾਂ, ਕਈ ਘਰਾਂ ਨੂੰ ਰੰਗ ਵੀ ਕਰਵਾਉਂਦੇ ਹਾਂ, ਕਈ ਘਰਾਂ ਵਿੱਚ ਬਾਲੀ ਦੁਨਿਆਵੀ ਹੋ ਜਾਂਦੇ ਹਾਂ, ਤੇ ਕਈ ਵਾਰੀ ਆਪਾਂ ਨੂੰ ਹੁੰਦਾ ਹੈ ਕਿ ਮਾਇਆ ਆ ਜਾਵੇ। ਜੇ ਘਰ ਦੇ ਵਿੱਚ ਭਾਈ ਤੁਸੀਂ ਮੂਲ ਮੰਤਰ ਦਾ ਵੱਧ ਤੋਂ ਵੱਧ ਜਾਪ ਕਰੋਗੇ, ਸ੍ਰੀ sukhmani sahib ਦਾ ਜਾਪ ਕਰੋਗੇ, ਨੇਮ ਵਧਾ ਲਓਗੇ, ਤਾਂ ਗੁਰੂ ਮਹਾਰਾਜ ਜੀ ਦੇ ਅੱਗੇ ਜਿਹੜੀ ਵੀ ਅਰਦਾਸ ਬੇਨਤੀ ਕਰੋਗੇ ਤੇ ਅਰਦਾਸ ਬੇਨਤੀ ਕਰਦੇ ਸਮੇਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋਗੇ, ਤਾਂ ਸਾਧ ਸੰਗਤ ਜੀ, ਜਿਹੜੀ ਵੀ ਤੁਹਾਡੀ ਅਰਦਾਸ ਬੇਨਤੀ ਹੋਵੇਗੀ ਪਰਮਾਤਮਾ ਜੀ ਪੂਰੀ ਕਰ ਦੇਣਗੇ, ਤੁਹਾਡੇ ਰੁਕੇ ਹੋਏ ਕਾਰਜ ਸਵਾਰੇ ਕਰ ਦੇਣਗੇ, ਜਿੰਨੇ ਵੀ ਸਾਰੇ ਮਹਾਰਾਜ ਨੇ ਪੂਰੇ ਕਰਨੇ ਹਨ।
ਬੱਦਾ ਚੱਟੀ ਨਹੀਂ ਕਰਨੀ ਚਾਹੀਦੀ। ਪਹਿਲਾਂ ਹੁਣ ਦੀਵਾਲੀ ਤੋਂ ਪਹਿਲਾਂ ਕੀ ਕਰਨਾ ਸ਼ੁਰੂ ਕਰਨਾ ਹੈ? ਨੇਮ ਬਣਾ ਲਓ, ਮੈਂ ਇੰਨੇ ਜਾਪ ਕਰਾਂਗਾ, ਸ੍ਰੀ sukhmani sahib ਦੇ ਇੰਨੇ ਪਾਠ ਕਰਾਂਗਾ, japji sahib ਦੀਆਂ ਇੰਨੀਆਂ ਮਾਲਾ ਜਪਾਂਗਾ। ਤਾਂ ਅਨਪੜ੍ਹ ਜਿਹੜੇ ਹਨ ਵਾਹਿਗੁਰੂ ਦੀ ਨਾਮ ਦੀ ਮਾਲਾ ਵੀ ਜਪ ਸਕਦੇ ਹਨ। ਰੋਜ਼ ਵੀ ਜੇਕਰ ਤੁਸੀਂ 50 ਮਾਲਾ ਵੀ ਕਰ ਲਓਗੇ ਨਾ, ਅਜੇ ਤਾਂ ਕਾਫੀ ਦਿਨ ਰਹਿੰਦੇ ਹਨ ਦੀਵਾਲੀ ਦੇ ਵਿੱਚ, ਤੁਸੀਂ ਵੇਖੋਗੇ ਕਿੰਨਾ ਜਾਪ ਹੋ ਜਾਵੇਗਾ। ਫਿਰ ਉਹਦੀ ਅਰਦਾਸ ਕਰਵਾ ਦਿਓ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਓ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਹਾਨੂੰ ਕਿੰਨਾ ਫਲ ਮਿਲ ਜਾਣਾ ਹੈ। ਸੋਚ ਵੀ ਚੰਗੀ ਹੋ ਜਾਵੇਗੀ, ਨਿੰਦਿਆ ਚੁਗਲੀ ਤੋਂ ਬਚ ਜਾਵਾਂਗੇ। ਵਾਹਿਗੁਰੂ ਗੁਰੂ ਬੜੇ ਬੇਅੰਤ ਹਨ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਰੱਬ ਚਾਵੇ ਤਾਂ ਸਭ ਕੁਝ ਕਰ ਸਕਦਾ ਹੈ। ਇਸ ਕਰਕੇ ਭਾਈ ਕਰਨਾ ਕੀ ਹੈ ਕਿ ਸਾਧ ਸੰਗਤ ਜੀ ਵੱਧ ਤੋਂ ਵੱਧ ਨਾਮ ਸਿਮਰਨ ਦਾ ਅਭਿਆਸ ਕਰਨਾ ਹੈ। ਦੂਜੀ ਗੱਲ, ਜਿਹੜੀਆਂ ਸਫਾਈਆਂ ਕਰਨ ਸਮੇਂ ਗੁਟਕਾ ਸਾਹਿਬ ਜਾਂ ਕੈਲੰਡਰ ਹਨ, ਉਹਨਾਂ ਦੀ ਬੇਅਦਬੀ ਨਾ ਹੋ ਜਾਵੇ, ਖਾਸ ਖਿਆਲ ਰੱਖਣਾ ਹੈ। ਤੀਜੀ ਗੱਲ, ਇੱਕ ਵਾਅਦਾ ਕਰਨਾ ਹੈ ਆਪਣੇ ਆਪ ਦੇ ਨਾਲ ਕਿ ਮੈਂ ਇੱਕ ਚੰਗਾ ਗੁਣ ਧਾਰਨ ਕਰ ਲਵਾਂਗਾ। ਜੇ ਮੈਂ ਲੇਟ ਉੱਠਦਾ ਸੀ, ਅੰਮ੍ਰਿਤ ਵੇਲੇ ਉੱਠਿਆ ਕਰੂੰਗਾ। ਮੈਂ ਗੁਰਦੁਆਰਾ ਸਾਹਿਬ ਨਹੀਂ ਸੀ ਜਾਂਦਾ, ਹੁਣ ਗੁਰੂ ਘਰ ਜਾਇਆ ਕਰੂੰਗਾ। ਆਦਤ ਬਦਲਣੀ ਹੈ, ਆਪਣੇ ਮਨ ਤੇ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਦੂਜਿਆਂ ਦੀ ਨਿੰਦਿਆ ਚੁਗਲੀ ਵਿੱਚੋਂ ਆਪਾਂ ਨੂੰ ਕੀ ਮਿਲਣਾ ਹੈ? ਕੁਝ ਨਹੀਂ ਮਿਲਣਾ। ਸੋ ਸਾਧ ਸੰਗਤ ਜੀ, ਇਹ ਮਹਾਂਪੁਰਖ ਜਿਹੜੇ ਹਨ ਉਹ ਵਿਧੀ ਦੇ ਨਾਲ ਸਾਨੂੰ ਕਿਸੇ ਤਰੀਕੇ ਦੇ ਨਾਲ, ਅਸੀਂ ਜਦੋਂ ਬਹੁਤ ਟੁੱਟੇ ਹੁੰਨੇ ਹਾਂ, ਜਨਮਾਂ ਜਨਮਾਂ ਦੇ ਟੁੱਟੇ ਪਏ ਹਾਂ, ਬਾਣੀ ਨਾਲ ਜੋੜ ਦਿੰਦੇ ਹਨ ਕਿ ਭਾਈ ਲੈ ਇੰਨੀ ਬਾਣੀ ਪੜ੍ਹ ਲੈ, ਅਰਦਾਸ ਕਰਵਾ ਲਾ, ਤੇਰਾ ਕਾਰਜ ਪੂਰਾ ਹੋ ਜਾਵੇਗਾ। ਨਾਲੇ ਤਾਂ ਸਾਨੂੰ ਬਾਣੀ ਕੰਠ ਹੋ ਜਾਂਦੀ ਹੈ, ਨਾਲੇ ਅਸੀਂ ਨਿੰਦਿਆ ਚੁਗਲੀ ਤੋਂ ਬਚ ਜਾਂਦੇ ਹਾਂ, ਨਾਲੇ ਸਾਡੀ ਜੀਭ ਪਵਿੱਤਰ ਹੋ ਜਾਂਦੀ ਹੈ। ਇੰਨੀ ਕੁ ਤੁਸੀਂ ਆਪਣੇ ਨਾਲ ਵਾਅਦਾ ਕਰਨਾ ਹੈ। ਜਿਹੜੀ ਜ਼ੁਬਾਨ ਕੂੜ ਬੋਲਦੀ ਹੈ ਨਾ, ਉਹ ਫਿਰ ਪਰਮਾਤਮਾ ਤੋਂ ਦੂਰ ਹੁੰਦੀ ਹੈ। ਵਾਹਿਗੁਰੂ ਜੀ ਜਿਹੜੇ ਹਨ ਬੜੇ ਹੀ ਦਾਤਾਂ ਦੇਣ ਵਾਲੇ ਹਨ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਮਹਾਂਪੁਰਖ ਕਿਹਾ ਕਰਦੇ ਸੀ ਕਿ ਭਾਈ ਨੇਮ ਵਧਾ ਲਓ ਬਾਣੀ ਦਾ, ਜਦੋਂ ਬਾਣੀ ਪੜ੍ਹੋਗੇ ਸਤਿਗੁਰੂ ਦੀ ਤਾਂ ਇੰਨੀ ਕਿਰਪਾ ਹੋ ਜਾਣੀ ਹੈ। ਤੁਸੀਂ ਵੇਖੋਗੇ ਗੁਰੂ ਸਾਹਿਬ ਜੀ ਨੇ ਕਿੰਨੀਆਂ ਖੁਸ਼ੀਆਂ ਤੁਹਾਨੂੰ ਦੇ ਦੇਣੀਆਂ ਹਨ। ਇਹ ਜਿਹੜੀ ਮਾਇਆ ਲక్ష్ਮੀ ਹੈ, ਇਹ ਤਾਂ ਦਾਸੀ ਬਣੀ ਫਿਰਦੀ ਹੋਵੇਗੀ ਤੁਹਾਡੀ ਭਗਤਾਂ ਦੇ ਪਿੱਛੇ ਪਿੱਛੇ। ਦਾਸੀ ਭਗਤਾਂ ਕੀ ਕਾਰ ਕਮਾਵੈ। ਤਾਂ ਇਹ ਮਾਇਆ ਤਾਂ ਦਾਸੀ ਬਣ ਜਾਂਦੀ ਹੈ। ਜਦੋਂ ਆਪਾਂ ਨਾਮ ਸਿਮਰਨ ਕਰਦੇ ਹਾਂ, ਗਰੀਬੀ ਕੱਟੀ ਜਾਂਦੀ ਹੈ, ਕੋਈ ਬਿਧ ਬਣ ਜਾਂਦੀ ਹੈ ਕਿਸੇ ਬੰਦੇ ਦੇ ਰਾਹੀਂ, ਕਿਸੇ ਰਿਸ਼ਤੇਦਾਰ ਦੇ ਰਾਹੀਂ, ਜੋ ਜਿਸ ਵਿੱਚ ਪਰਮਾਤਮਾ ਜੀ ਵਰਤਦੇ ਹਨ। ਇਸ ਕਰਕੇ ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਸਮੱਤ ਦੇਣ। ਤੇ ਜਦੋਂ ਵੀ ਅਰਦਾਸ ਕਰੋ, ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।